ਦੋ ਨੰਬਰ ਵਾਰਡ ਤੋਂ ਤੁਹਾਨੂੰ ਉਮੀਦਵਾਰ ਉਤਾਰਿਆ ਗਿਆ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਦਿਲ ਦੀ ਗਹਿਰਾਈ ਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ ਦੋ ਦੇ ਵਿੱਚ ਟਿਕਟ ਦੇ ਕੇ ਨਿਵਾਜਿਆ। ਸੋ ਮੈਂ ਵਾਰਡ ਨੰਬਰ ਦੋ ਦੇ ਵਿੱਚ ਜਦ ਤੋਂ ਇੱਧਰ ਜੇ ਸੰਗਤ ਮੈਨੂੰ ਮੌਕਾ ਦਿੰਦੀ ਹੈ ਸੇਵਾ ਕਰਨ ਦਾ, ਤਾਂ ਮੈਂ ਜ਼ਰੂਰ ਸੇਵਾ ਨਿਭਾਵਾਂਗਾ।
ਤੇ ਕੀ ਕੀ ਮੁੱਦੇ ਆ ਜੀ ਇੱਥੇ ਇਹਨਾਂ ਦੇ, ਜਿਹੜੇ ਸੰਗਤ ਦਾ ਕੀ ਕੀ ਮੁੱਦੇ ਆ ਉਹਨਾਂ ਦੇ?
ਦਰਅਸਲ ਕੀ ਹੈ ਜੀ, ਜਿਹੜੇ ਵਾਰਡ ਦੇ ਮੁੱਦੇ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਪਹਿਲਾਂ ਜਿਸ ਤਰ੍ਹਾਂ ਸੰਗਤ ਨੇ ਮੈਨੂੰ ਕੰਮ ਕਰਨ ਜੋਗਾ ਬਣਾਇਆ, ਵੋਟਾਂ ਪਾ ਕੇ ਜਿਤਾਇਆ ਪਹਿਲਾਂ ਸੰਗਤ ਨੇ ਮੈਨੂੰ, ਹੁਣ ਵੀ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਸੋ ਸੰਗਤ ਨੂੰ ਅਪੀਲ ਕਰੂੰਗਾ ਕਿ ਉਹ ਹੁਣ ਪਹਿਲਾਂ ਤਾਂ ਮੈਨੂੰ ਕੰਮ ਕਰਨ ਜੋਗਾ ਕਰ ਲੈਣ। ਅਗਰ ਉਹ ਕੰਮ ਕਰਨ ਜੋਗਾ ਕਰ ਲੈਣਗੇ ਤਾਂ ਮੈਂ ਜ਼ਰੂਰ ਕੰਮ ਕਰਾਂਗਾ। ਸਾਡੇ ਜਿਹੜੇ ਵਾਰਡ ਦੇ ਕੰਮ ਨੇ, ਵਾਰਡ ਦੇ ਕੰਮ ਇਹ ਆ ਵੀ ਜਿਸ ਤਰ੍ਹਾਂ ਪਹਿਲਾਂ ਸਾਡਾ ਸੰਗਤਸਰ ਗੁਰਦੁਆਰਾ ਸਾਹਿਬ ਆ, ਉਹਦੇ ਨਾਲ ਨਾਲ ਕਾਫੀ ਜ਼ਿਆਦਾ ਗੰਦਗੀ ਰਹਿੰਦੀ ਆ, ਉੱਥੇ ਕੂੜਾ ਕਰਕਟ ਲੋਕ ਸਿੱਟਦੇ ਆ। ਪਹਿਲਾਂ ਤਾਂ ਮੈਂ ਸੋਚਦਾ ਵੀ ਪਹਿਲਾਂ ਉਹਨੂੰ ਹਟਾਇਆ ਜਾਵੇ ਔਰ ਉਹਦੇ ਨਾਲ ਜਿਹੜਾ ਟੋਭਾ ਵਾ ਉਹਦੇ ਵਿੱਚ ਪਾਰਕ ਬਣਾਈ ਜਾਵੇ, ਤਾਂ ਜੋ ਕੀ ਆ ਲੋਕ ਫਿਰ ਆਪਣੇ ਆਪ ਹੀ ਕੂੜਾ ਸੁੱਟਣਾ ਬੰਦ ਕਰ ਦੇਣਗੇ। ਫਿਰ ਸਾਡੇ ਜਿਹੜੇ ਸ਼ਕਤੀ ਪਬਲਿਕ ਸਕੂਲ ਵਾਲੀ ਰੋਡ ਹੈ, ਉਹ ਬੜੀ ਟੁੱਟੀ ਪਈ ਹੈ ਰੋਡ, ਉਹ ਰੋਡ ਦੀ ਵੀ ਆਪਾਂ ਤਿਆਰੀ ਆ ਵੀ ਉਹ ਵੀ ਰੋਡ ਬਣਾਈ ਜਾਵੇ। ਫਿਰ ਇਸੇ ਤਰ੍ਹਾਂ ਵਾਰਡਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਕੰਮ ਨੇ, ਗਲੀਆਂ ਬਣਾਉਣੀਆਂ ਜਾਂ ਉਹਨਾਂ ਵਿੱਚ ਸੀਵਰੇਜ ਪਾਉਣਾ ਜਾਂ ਉਹਨਾਂ ਵਿੱਚ ਟੂਟੀਆਂ ਲੈ ਕੇ ਆਉਣੀਆਂ ਜਾਂ ਸਟਰੀਟ ਲਾਈਟਾਂ ਲਗਾਉਣੀਆਂ ਜਾਂ ਮਤਲਬ ਜਿਹੜੀਆਂ ਤਾਰਾਂ ਨੇ ਗਲੀਆਂ ਦੇ ਵਿੱਚ ਲਟਕਦੀਆਂ ਨੇ। ਮੈਂ ਵਾਰਡ ਦੇ ਵਿੱਚ ਘੁੰਮਿਆ ਕਿ ਤੁਸੀਂ ਅਗਰ ਚੰਗੀ ਤਰ੍ਹਾਂ ਸਕੂਟਰ ਮੋਟਰਸਾਈਕਲ 'ਤੇ ਵੀ ਨਹੀਂ ਸਹੀ ਤਰੀਕੇ ਨਾਲ ਜਾ ਸਕਦੇ, ਤਾਰਾਂ ਇੰਨੀਆਂ ਨੀਵੀਆਂ ਨੇ। ਸੋ ਇਹੋ ਜਿਹੇ ਜਿਹੜੇ ਕੰਮ ਨੇ ਸਾਰੇ, ਉਹ ਮੈਂ ਸੰਗਤ ਦੇ ਕਹਿਣ 'ਤੇ ਕਿ ਅਗਰ ਮੈਨੂੰ ਇਹ ਦਾਤ ਬਖਸ਼ਦੇ ਨੇ ਜਿੱਤਣ ਦੀ, ਤਾਂ ਮੈਂ ਜ਼ਰੂਰ ਕਰਵਾਵਾਂਗਾ।
ਪਿਛਲੇ ਕਾਫੀ ਲੰਬੇ ਸਮੇਂ ਤੋਂ, ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਕੌਂਸਲਰ ਰਹੇ ਹੋ, ਦੂਜੇ ਵਾਰਡਾਂ ਦੇ ਵਿੱਚ ਵੀ ਕੀਤਾ ਵਾ, ਹੁਣ ਅੱਜ ਵਾਰਡ ਨੰਬਰ ਦੋ ਦੇ ਵਿੱਚ ਜਿਹੜੀ ਚੋਣ ਲੜ ਰਹੇ ਹੋ, ਤਾਂ ਕੀ ਕਿਸ ਤਰ੍ਹਾਂ ਵਖਰੇਵਾਂ ਵਾ, ਕੀ ਸੋਚ ਲੈ ਕੇ?
ਮੈਂ ਵਾਰਡ ਵਾਸੀਆਂ ਵਾਸਤੇ ਇਹੀ ਸੋਚ ਲੈ ਕੇ ਚੱਲਿਆ ਵੀ ਜਿਹੜੇ ਵਾਰਡ ਵਾਸੀ ਨੇ ਉਹ ਵਾਰਡ ਵਾਸੀ ਨਹੀਂ ਹੈਗੇ, ਉਹ ਮੇਰਾ ਵਾਰਡ ਆ, ਜਿੱਦਾਂ ਉਹ ਮੇਰਾ ਇੱਕ ਪਰਿਵਾਰ ਆ। ਮੈਂ ਆਪਣੇ ਪਰਿਵਾਰ ਦੇ ਵਿੱਚ ਜਾਣਾ। ਮੇਰਾ ਪਹਿਲਾਂ ਵੀ ਜਿਹੜੇ ਵਾਰਡ ਨੇ, ਮੈਂ ਉਹਨਾਂ ਨਾਲ ਪਰਿਵਾਰ ਦੀ ਤਰ੍ਹਾਂ ਹੀ ਮਤਲਬ ਰਿਹਾ ਔਰ ਅੱਜ ਵੀ ਨਵੇਂ ਪਰਿਵਾਰ ਦੇ ਵਿੱਚ ਨਹੀਂ ਹੈ, ਇਹ ਮੇਰਾ ਪੁਰਾਣਾ ਹੀ ਪਰਿਵਾਰ ਆ, ਕਿਉਂਕਿ ਮੈਂ ਇੱਥੇ ਦਾ ਹੀ ਜੰਮ ਪਲ ਆ।
ਸੋ ਇਹ ਸਾਰੇ ਜਿੰਨੇ ਵੀ ਮੇਰੇ ਵਾਰਡ ਵਾਸੀ ਨੇ, ਮੇਰੇ ਪਰਿਵਾਰਕ ਮੈਂਬਰ ਨੇ, ਸਮਝ ਲਓ, ਇਹਨਾਂ ਦੇ ਨਾਲ ਮੈਨੂੰ ਦੁਬਾਰਾ ਹੁਣ ਵਿਚਰਨ ਦਾ ਮੌਕਾ ਮਿਲ ਰਿਹਾ। ਇਹਨਾਂ ਵਿੱਚ ਜਾ ਕੇ ਵਿਚਰਾਂਗਾ, ਇਹਨਾਂ ਦੇ ਦੁੱਖ 'ਚ, ਇਹਨਾਂ ਦੇ ਸੁੱਖ ਦੇ ਵਿੱਚ ਮੈਂ ਬਰਾਬਰ ਖੜਾਂਗਾ।
ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ ਵੋਟਾਂ ਆਈਆਂ?
ਵਾਰਡ ਵਾਸੀਆਂ ਦੇ ਚਰਨਾਂ ਦੇ ਵਿੱਚ ਮੈਂ ਇਹੀ ਅਪੀਲ ਕਰੂੰਗਾ ਕਿ ਜਿਸ ਤਰ੍ਹਾਂ ਪਹਿਲਾਂ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ ਪਹਿਲਾਂ ਵਾਲੇ ਵਾਰਡਾਂ ਦੇ ਵਿੱਚ, ਹੁਣ ਇੱਧਰ ਵੀ ਮੈਨੂੰ ਸੇਵਾ ਦਾ ਮੌਕਾ ਦਿਓ ਤਾਂ ਜੋ ਮੈਂ ਆਪਣੀ ਸੇਵਾ ਵਧੀਆ ਤਰੀਕੇ ਨਾਲ ਨਿਭਾ ਸਕਾਂ। ਮੈਨੂੰ ਆਪਣੀ ਇੱਕ ਇੱਕ ਵੋਟ, ਜਿਹੜੀ ਤੁਹਾਡੀ ਵੋਟ ਬਹੁਤ ਕੀਮਤੀ ਆ, ਉਹ ਝਾੜੂ ਨੂੰ ਪਾ ਕੇ ਮੈਨੂੰ ਕਾਮਯਾਬ ਕਰੋ। ਮੈਂ ਤੁਹਾਡਾ ਆਪਣਾ ਸਵਰਨ ਕੁਮਾਰ ਸੋਨੀ, ਸਾਬਕਾ ਕੌਂਸਲਰ, ਪ੍ਰਧਾਨ ਭਾਵਾਦਾਸ ਪੰਜਾਬ, ਤੁਹਾਡੇ ਚਰਨਾਂ 'ਚ ਅਪੀਲ ਕਰਦਾ ਕਿ ਮੈਨੂੰ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਤੁਹਾਡੀ ਕੀਮਤੀ ਆ, ਉਹ ਪਾ ਕੇ ਮੈਨੂੰ ਕਾਮਯਾਬ ਕਰੋ, ਕਿਉਂਕਿ ਮੈਂ ਆਂਦੇ ਸਾਰ ਹੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਵਾਰਡ ਦੇ ਵਿੱਚ ਆਂਦੇ ਸਾਰ ਹੀ ਜੋ ਟੋਭਾ ਗੁਰੂ ਘਰ ਦੀ ਬੈਕ ਸਾਈਡ ਤੇ, ਉਹਦੇ ਵਾਸਤੇ ਮੈਂ ਅੱਸੀ ਲੱਖ ਦੀ ਗ੍ਰਾਂਟ ਲੈ ਕੇ ਆਇਆ, ਤਾਂ ਜੋ ਕੀ ਹੈ ਵੀ ਉਸ ਟੋਭੇ ਨੂੰ ਇੱਕ ਖੂਬਸੂਰਤ ਪਾਰਕ ਬਣਾ ਕੇ ਸਜਾਇਆ ਜਾਵੇ, ਤਾਂ ਜੋ ਜਿਹੜਾ ਮੇਰਾ ਵਾਰਡ ਹੈ ਉਹ ਖੁਸ਼ਹਾਲ ਰਹੇ, ਸਵੇਰੇ ਬੱਚੇ ਉੱਥੇ ਖੇਡਣ ਔਰ ਇਸੇ ਤਰ੍ਹਾਂ ਦੀ ਖੁਸ਼ਹਾਲੀ ਚੱਲਦਾ ਚਾਹੁੰਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।